ਇਹ ਜਿਹੜੇ ਵੀ ਜਿਨ੍ਹਾਂ ਦੇ ਖਿਲਾਫ ਮੁਕੱਦਮੇ ਦਰਜ ਨੇ ਐਨਡੀਪੀ ਐਕਟ ਦੇ ਉਹਨਾਂ ਦੇ ਕੇਸ ਬਣਾ ਕੇ ਕੰਪੀਟੈਂਟ ਅਥਾਰਟੀ ਨੂੰ ਭੇਜਦੇ ਸੀਗੇ ਇਹ ਜਿਹੜੀ ਪ੍ਰਾਪਰਟੀ ਆ ਨਾਜਾਇਜ਼ ਜਿਹੜੀ ਐਨਡੀਪੀ ਐਕਟ ਵੇਚ ਕੇ ਇਹਨਾਂ ਨੇ ਗੈਰਕਾਨੂੰਨੀ ਤਰੀਕੇ ਨਾਲ ਬਣਾਈ ਆ ਉਹਨੂੰ ਫ੍ਰੀਜ਼ ਕਰਨ ਦੇ ਆਰਡਰ ਆ ਜਿਹੜੇ ਕਿ ਅਸੀਂ ਇਹਨਾਂ ਦੀ ਕੰਧ ਤੇ ਚਿਪਾਤੇ ਆ ਤੇ ਇਹਨਾਂ ਨੂੰ ਸਰਪੀ ਕਰਾਉਣੇ ਆ ਇਨ ਨਲਾਮੀ ਰੂਪ ਤੋਂ ਕੀ ਹੈ ਰੂਪ ਤੋਂ ਇਹ ਫ੍ਰੀਜ਼ਿੰਗ ਆਰਡਰ ਨੇ ਇਸ ਤੋਂ ਬਾਅਦ ਇਹਦੇ ਨਲਾਮੀ ਦੇ ਆਰਡਰ ਹੋਣਗੇ ਫਿਲਹਾਲ ਇੱਕ ਵਾਰ ਇਹਨਾਂ ਨੂੰ ਫ੍ਰੀਜ਼ ਕੀਤਾ ਜਾਊਗਾ ਵੀ ਇਹ ਅੱਗੇ ਵੇਚ ਨਹੀਂ ਸਕਦੇ ਜੀ ਜੀ ਕਿੰਨੇ ਕੇ ਕੀ ਕਿੰਨੇ ਕ ਕੇਸ ਨੇ ਇਹਨਾਂ ਤੇ ਐਨਡੀਪੀ ਐਟ ਇਹਨਾਂ ਦੇ ਇਸ ਜਿਹੜੀ ਸੀਤੋ ਹੈ ਇਹਦੇ ਤੇ ਸੱਤ ਮੁਕਾਦਮੇ ਦਰਦ ਨੇ ਐਨਡੀਪੀ ਸੈਕਟਰ ਦੇ ਤੇ ਹੁਣ ਵੀ ਇਹ ਇਸੇ ਸਬੰਧ ਚ ਜੇਲ੍ਹ ਚ ਬੰਦ ਹੈ ਬੁਲਾਉਣ ਤੋਂ ਕੋਈ ਬਰਸ ਸੜਾ ਗੋਮੀ ਕਿੱਦਾਂ ਲਏ ਚੈਨ ਹੈ ਨੀ ਕੰਮ ਦਾ ਜੀ ਸੁੱਕਾ ਗਿਆ ਕਰਨ ਰੋਡ ਚ ਲਾਇਆ ਤੁਸੀਂ ਇਹ ਕੋਰਟ ਵੱਲੋਂ ਨੋਟਿਸ ਲੱਗੇ ਹੋਏ ਕਿਵੇਂ ਲਾਇਆ ਇਹ ਜਿਹੜੇ ਵੀ ਜਿਨ੍ਹਾਂ ਦੇ ਖਿਲਾਫ ਮੁਕਾਦਮੇ ਦਰਜ ਨੇ ਐਨਡੀਪੀ ਸੈਕਟਰ ਦੇ ਉਹਨਾਂ ਦੇ ਕੇਸ ਬਣਾ ਕੇ ਕੰਪੀਟੈਂਟ ਅਥਾਰਟੀ ਨੂੰ ਭੇਜਦੇ ਸੀਗੇ ਇਹ ਜਿਹੜੀ ਪ੍ਰਾਪਰਟੀ ਆ ਨਾਜਾਇਜ਼ ਜਿਹੜੀ ਐਨਡੀਪੀ ਸੈਕਟਰ ਵੇਚ ਕੇ ਇਹਨਾਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਆ ਉਹਨੂੰ ਫ੍ਰੀਜ਼ ਕਰਨ ਦੇ ਆਰਡਰ ਹੈ ਜਿਹੜੇ ਕਿ ਅਸੀਂ ਇਹਨਾਂ ਦੀ ਕੰਧ ਤੇ ਚਿਪਾਤੇ ਆ ਤੇ ਇਹਨਾਂ ਨੂੰ ਸਰ ਵੀ ਕਰਾਉਣੇ ਆ ਇਹ ਨਲਾਮੀ ਦੇ ਰੋਸ ਤੋਂ ਕੀ ਹੈ ਰੋਸ ਤੋਂ ਇਹ ਫ੍ਰੀਜ਼ਿੰਗ ਆਰਡਰ ਨੇ ਇਸ ਤੋਂ ਬਾਅਦ ਇਹਦੇ ਨਲਾਮੀ ਦੇ ਆਰਡਰ ਹੋਣਗੇ ਫਿਲਹਾਲ ਇੱਕ ਵਾਰ ਇਹਨਾਂ ਨੂੰ ਫ੍ਰੀਜ਼ ਕੀਤਾ ਜਾਊਗਾ ਵੀ ਇਹ ਅੱਗੇ ਵੇਚ ਨਹੀਂ ਸਕਦੇ ਜੀ ਜੀ ਕਿੰਨੇ ਕੇਤੀ ਕਿੰਨੇ ਕੇ ਕੇਸ ਨੇ ਇਹਨਾਂ ਤੇ ਐਨਡੀਪੀ ਆ ਤੇ ਇਹਨਾਂ ਦੇ ਇਸ ਜਿਹੜੀ ਸੀਤੋਆ ਇਹਦੇ ਤੇ 7 ਮੁਕਾਦਮੇ ਦਰਦ ਨੇ ਐਨਡੀਪੀ ਸੈਕਟਰ ਦੇ ਤੇ ਹੁਣ ਵੀ ਇਹ ਇਸੇ ਸਬੰਧ ਚ ਜੇਲ੍ਹ ਚ ਬੰਦਾ ਜੀ ਨੋਇਨ ਸੀਤੋ ਹੈ ਜੀ ਸੀਤੋ ਓਕੇ ਪਤਨੀ ਸਰਜੀਤ ਕੌਰ ਸੀਤੋ ਹੈ ਦਾ ਪੁਰਾਣਾ ਜੀ ਦਾ ਸੀਤੋ ਡਾਕਟਰ ਸੁਨੀਪ ਸਿੰਘ ਸਾਡੇ ਮਰਨ ਗੈਰੀ ਸੰਦੇ ਨਹੀਂ ਪੈਦਾ ਵੀ 8-10 ਪਸਤਾ ਕਹਿੰਦੇ ਨਹੀਂ ਮੇਰਾ ਮਨ ਵੇਹ ਗਣੀ 20 ਦੇ ਕਰੀਬ 20 ਦੇ ਕਰੀਬ 10 ਦੇ ਕਰੀਬ 10 ਦੇ ਕਰੀਬ 11 ਔਰ ਥੋੜੀ ਹੋ ਕੇ ਪਹਿਲਾਂ ਕੀ ਕਰੇ ਇੱਥੋਂ ਦੁਆਰਾ ਕਰ ਲੈ 2 ਮਿੰਟ ਦੋਵੇਂ ਖੜ੍ਹ ਜਣਾ ਗਲਤੀ ਇਸ ਟੋਰ ਦਾ ਇਹਦਾ ਨਾ ਸਰਜੀਤ ਕੌਰ ਹੈ ਜਿਹਦੀ ਸੀਤੋ ਹੈ ਤੇ ਡਾਕਟਰ ਆਫ ਹੈਗੀ ਦਲੀਪ ਸਿੰਘ ਮੁਰਾਦਪੁਰੇ ਦੀ ਰਹਿਣ ਵਾਲੀ ਆ ਇਹ ਸੱਤ ਮਾਮਲੇ ਪਹਿਲੇ ਦਰਸ਼ੇ ਇਹਨਾਂ ਦੇ ਸੱਤ ਮਾਮਲੇ ਦਰਦ ਨੇ ਇਹ ਜੋ ਵੀ ਇਹਨਾਂ ਨੇ ਆ ਜੋ ਘਰ ਬਣਾਇਆ ਵਿਆ ਇਹ ਸਾਰਾ ਕਾਰ ਇਹ ਨਸ਼ੇ ਦਾ ਕਾਰੋਬਾਰ ਕਰਕੇ ਇਹਨਾਂ ਨੇ ਗੈਰ ਕਾਨੂੰਨੀ ਢੰਗ ਨਾਲ ਕਮਾਈ ਕਰਕੇ ਇਹਨਾਂ ਨੇ ਬਣਾਇਆ ਤੇ ਇਹਨੂੰ ਇਸ ਟਾਈਮ ਫ੍ਰੀਜ਼ ਕੀਤਾ ਜਾਂਦਾ ਐ ਨਹੀਂ ਜੇ ਕੋਈ ਫੋਨ ਕਰਕੇ ਸ਼ਰਮ ਮੋਡ ਜੈਕਸ਼ਨ ਐ ਨਹੀਂ ਅਗਲੇ ਆ